ਸੰਸਾਰ ਦੇ ਵਿੱਚ ਦੇਖਣ ਵਾਲਿਆਂ ਤੇ ਸਾਡੀ ਜ਼ਿਆਦਾ ਨਿਗਾਹ ਵੀ ਲੋਕ ਕੀ ਕਹਿਣਗੇ। ਇਸ ਕਰਕੇ ਲਾਜ ਦੇ ਮਾਰੇ, ਜਿਹੜੀ ਲਾਜ ਹੈ, ਲੋਕ ਲਾਜ ਹੈ, ਸਾਨੂੰ ਇਹ ਧਰਮ ਧਾਰਨ ਕਰਨ ਦਿੰਦੀ ਉਹ ਨਹੀਂ। ਲੋਕਾਂ ਤੋਂ ਵੱਖਰਾ ਹੋ ਕੇ ਚੱਲਣਾ ਹੁੰਦਾ, ਵੱਖਰਾ ਹੋ ਕੇ ਚੱਲਣਾ ਬੜਾ ਔਖਾ ਹੈ। ਲੋਕਾਂ ਰੀਤ ਤਿਆਗਣੀ ਬੜੀ ਔਖੀ ਹੈ। ਹਉਮੈ ਪ੍ਰੀਤ ਤਾਂ ਚਲੋ ਤਿਆਗ ਦੂ, ਕਿਸੇ ਨੂੰ ਪਤਾ ਨਹੀਂ। ਹਉਮੈ ਪ੍ਰੀਤ ਤਿਆਗਣੀ ਸੌਖੀ ਹੈ ਜੇ ਪਤਾ ਲੱਗ ਜਾ ਹਉਮੈ ਕੀ ਹੁੰਦਾ, ਪਰ ਲੋਕਾਂ ਰੀਤ ਤਿਆਗਣੀ ਉਦੋਂ ਔਖੀ ਹੈ। ਦੂਜਾ ਕੰਮ ਔਖਾ ਪਹਿਲੇ ਨਾਲੋਂ। ਪਹਿਲਾਂ ਸੌਖਾ ਕੰਮ ਕਰੀਦਾ, ਦੂਜਾ ਔਖਾ ਹੁੰਦਾ। ਪਹਿਲੇ ਜਮਾਤ ਸੌਖੀ ਹੈ, ਦੂਜੀ ਔਖੀ ਹੈ। ਔਖਾ ਹੀ ਔਖਾ ਹੁੰਦਾ ਚਲਾ ਜਾਂਦਾ ਨਾ। ਪ੍ਰਥਮੇ ਤਿਆਗੀ ਹਉਮੈ ਪ੍ਰੀਤ, ਦੂਤੀਆ ਤਿਆਗੀ ਲੋਗਾ ਰੀਤ। ਪਹਿਲਾਂ ਸੁਣਨਾ ਫਿਰ ਮੰਨਣਾ। ਮੰਨਣਾ ਔਖਾ ਹੈ, ਸੁਣਨਾ ਸੌਖਾ। ਸੁਣਦਾ ਸਾਰੇ ਹੀ ਰਹੇ ਨੇ, ਮੰਨਦਾ ਕੋਈ ਵੀ ਨਹੀਂ। ਸੁਣਨਾ ਸਖਾਲਾ, ਮੰਨਣਾ ਔਖਾ। ਔਰ ਤੀਜਾ ਕੰਮ ਉਹਦਾ ਵੀ ਔਖਾ ਹੈ। ਅਗਲਾ ਮਨ ਕੀਤਾ ਭਾਉ ਹੋਰ ਔਖਾ।
ਮਨ ਰੱਖਣਾ ਪਾਉ।
ਸੌਖਾ ਕੰਮ ਕਰਕੇ ਔਖਾ ਕਰ ਸਕਦਾ ਨਾ। ਸਟਾਰਟ ਥੋੜੇ ਵਜਨ ਤੋਂ ਹੋ, ਜ਼ਿਆਦਾ ਵਜਨ ਚੱਕੂ, ਹੋਰ ਜ਼ਿਆਦਾ ਚੱਕੂ, ਤਾਂ ਹੀ ਕੰਮ ਵਧੂਗਾ। ਦੂਤੀਆ ਤਿਆਗੀ ਲੋਗਾ ਰੀਤ ਔਖੀ ਹੈ। ਫਿਰ ਤੀਜੀ ਗੱਲ, ਫਿਰ ਤ੍ਰੈ ਗੁਣ ਵੇਟ, ਤਿੰਨੇ ਗੁਣ ਮਿਟਾਤੇ, ਰਜੋ ਤਮੋ ਸਤੋ। ਬ੍ਰਹਮਾ ਵਿਸ਼ਨੂੰ ਸ਼ਿਵ ਜੀ ਤਿੰਨਾਂ ਨੂੰ ਨਹੀਂ ਮੰਨਦਾ, ਇਹ ਹੋਰ ਔਖਾ, ਇਹ ਤਾਂ ਹੋਰ ਔਖਾ। ਜਿਹੜੇ ਦੇਵੀ ਦੇਵਤਿਆਂ ਨੂੰ ਮੰਨਦਾ ਹੈ, ਉਹਨਾਂ ਨੂੰ ਟਿੱਚ ਕਰਕੇ ਮੰਨੇ ਬਾਅਦ ਚ, ਤਾਂ ਹੋਰ ਵੀ ਔਖਾ। ਅੱਜ ਨਾਨਕ ਨੂੰ Guru ਕਹਿ ਬੈਠੇ Sikh, Sikh ਕਹਿ ਦੇਣ ਨਾਨਕ Guru ਨਹੀਂ ਹੈ, ਭਗਤ ਹੈ, ਕਿੰਨਾ ਔਖਾ ਹੈ? ਬਹੁਤ ਔਖਾ ਹੈ, ਬਹੁਤ ਔਖਾ। ਹੁਣ ਪਾਲ ਜੋ ਬੈਠੇ ਅੰਦਰ, ਅੰਦਰ ਨਾ ਪਾਲਦੇ ਸੌਖਾ ਸੀ, ਅੰਦਰ ਪਾਲ ਲਿਆਉਣ ਬਹੁਤ ਔਖਾ ਹੈ। ਲੋਕਾਂ ਰੀਤ ਹੋ ਗਈ ਨਾ, ਲੋਕਾਂ ਰੀਤ ਹੋ ਗਈ, ਬਹੁਤ ਔਖੀ ਹੈ। ਗਲਤ ਧਾਰਨਾ ਜੇ ਧਰਮ ਚ ਪੈ ਜਾਏ, ਛੱਡਣੀ ਬਹੁਤ ਔਖੀ ਹੈ। ਗਲਤ ਰਸਤਾ ਪੈ ਜਾਏ, ਛੱਡਣਾ ਬਹੁਤ ਔਖਾ ਹੈ। ਲੋਕਾਂ ਰੀਤ ਪੈ ਗਈ, ਸਾਰੇ Guru ਕਹਿੰਦੇ ਮੈਂ ਕਿਵੇਂ ਨਾ ਕਹਾਂ, ਕੀ ਕਹਿਣਗੇ ਲੋਕ ਮੈਨੂੰ, ਮੈਂ ਸਾਰਿਆਂ ਤੋਂ ਵੱਖਰਾ ਹੋ ਜਾਊਂਗਾ। ਲੋਕਾਂ ਰੀਤ। ਉਹ ਤੋਂ ਬਾਅਦ ਤ੍ਰੈ ਗੁਣ ਤਿਆਗ, ਰਜੋ ਤਮੋ ਸਤੋ, ਸਤੋ ਗੁਣ ਤੇ ਵੀ ਗਾਹਾਂ, ਪੁੰਨ ਪਾਪ ਦੋਵੇਂ ਬਰਾਬਰ।
ਪਾਪ ਪੁੰਨ ਦੋ ਇੱਕ ਸਮਾਨ, ਕੌਣ ਮੰਨੂਗਾ ਪਾਪ? ਪਾਪ ਨੂੰ ਤਾਂ ਚਲੋ ਬੁਰਾ ਮੰਨ ਲੂ, ਪੁੰਨ ਨੂੰ ਬੁਰਾ ਕੌਣ ਮੰਨੂ? ਪਾਪ ਨੂੰ ਤਾਂ ਬੁਰਾ ਮੰਨ ਲੂ, ਪੁੰਨ ਨੂੰ ਬੁਰਾ ਮੰਨਣਾ ਔਖਾ ਹੈ। ਚੰਗੇ ਕੰਮ ਨੂੰ ਬੁਰਾ ਮੰਨਣਾ, ਚੰਗਾ ਕੰਮ ਔਰ ਮਾੜਾ ਕੰਮ ਬਰਾਬਰ ਮੰਨਣਾ ਔਖਾ। ਜੇ ਸਮਝ ਆਉਂਦੀ ਹੈ ਫਿਰ ਮੰਨ ਲੈਂਦਾ ਵੀ ਚੰਗਾ ਵੀ ਉਹਨੇ ਕਰਾਇਆ, ਬੁਰਾ ਵੀ ਉਹਨੇ ਕਰਾਇਆ, ਤੇਰੇ ਵਾਸਤੇ ਬਰਾਬਰ ਨੇ। ਤੈਂ ਕੁਝ ਨਹੀਂ ਕੀਤਾ, ਕਰਾ ਲਿਆ ਤੈਨੂੰ ਬੇਵਕੂਫ ਬਣਾ ਕੇ ਉਹਨੇ, ਮਾੜਾ ਆਪ ਨਹੀਂ ਸੀ ਕਰਨਾ ਤੇਤੋਂ ਕਰਾ ਲਿਆ, ਤੈਨੂੰ ਬੇਵਕੂਫ ਬਣਾ ਕੇ ਕਰਾ ਲਿਆ, ਤੈਨੂੰ ਸਿਆਣਾ ਬਣਾ ਕੇ ਚੰਗਾ ਕਰਾ ਲਿਆ। ਚੰਗਾ ਕਰਨ ਵੇਲੇ ਸਿਆਣਾ ਬਣਦਾ ਹੈ, ਤੈਨੂੰ ਸਿਆਣਾ ਬਣਾ ਕੇ ਚੰਗਾ ਕਰਾ ਲਿਆ, ਬੇਵਕੂਫ ਬਣਾ ਕੇ ਬੁਰਾ ਕਰਾ ਲਿਆ। ਤੇ ਉਹ ਕਰਾਮਾਤ ਦਾ ਵੀ ਉਹ ਬੇਵਕੂਫ ਵੀ ਬਣਾ ਸਕਦਾ, ਸਿਆਣਾ ਵੀ ਬਣਾ ਸਕਦਾ। ਡੋਰ ਉਹਦੇ ਹੱਥ 'ਚ ਹੈ। ਜੇ ਉਹ ਅਸੀਂ ਚਾਹੀਏ ਕਿਸੇ ਆਪਣੀ ਗੱਡੀ ਚਲਾਉਂਦੇ ਹਾਂ ਅਸੀਂ, ਭਾਵੇਂ ਅਸੀਂ ਗਾਰੇ ਵਿੱਚ ਨੂੰ ਫਸਾ ਦਈਏ ਉਹਨੂੰ ਦੇਖਣ ਵਾਸਤੇ ਵੀ ਇੰਜਣ 'ਚ ਕਿੰਨਾ ਕੁ ਜ਼ੋਰ ਹੈ, ਇਹ ਬਲਦਾਂ 'ਚ ਕਿੰਨਾ ਕੁ ਜ਼ੋਰ ਹੈ ਗੱਡੇ ਨੂੰ, ਜਾਣ ਕੇ ਅਸੀਂ ਟੋਏ ਦੇ ਵਿੱਚ ਨੂੰ ਕਰ ਦਈਏ ਜਿੱਥੇ ਚੜਾ, ਜਿੱਥੇ ਕੋਈ ਗਾਰਾ, ਚਾਹੇ ਉਹਨੂੰ ਸੁੱਕੇ ਸੁੱਕੇ ਲੈ ਜਾਈਏ। ਹੱਥ ਤਾਂ ਸਾਡੇ ਦੇ ਵਿੱਚ ਹੈ ਨਾ। ਗਲਤ ਕੰਮ ਕਰਵਾਉਣਾ ਸਾਤੋਂ ਜਾਂ ਚੰਗਾ ਕਰਵਾਉਣਾ ਸਾਡੇ ਹੱਥ ਕੁਛ ਨਹੀਂ। ਜਨਤਾ ਕੇ ਬਸ ਕੁਛ ਨਹੀਂ।
ਸਭ ਕਰੇ ਕਰਾਏ।
ਭਾਵੇਂ ਅਸੀਂ ਉਹ ਕਰਦੇ ਹਾਂ ਫੈਸਲਾ, ਅਸੀਂ ਉਹ ਕਰਦੇ ਹਾਂ, ਪਰ ਨਾ ਉਹਦੇ ਹੱਥ 'ਚ ਹੁੰਦੀ ਹੈ। ਫੈਸਲਾ ਤਾਂ ਬੋਲਦੇ ਕਰਦੇ ਨੇ ਗੱਡਾ ਮੋੜਨ ਨੂੰ, ਫੈਸਲਾ ਤਾਂ ਬੋਲਦੇ ਕਰਦੇ ਨੇ ਨਾ ਵੀ ਇਹਨੂੰ ਚੱਲੀਏ, ਪਰ ਨੱਥ ਉਹਦੀ ਖਿੱਚੀ ਹੋਈ ਹੈ। ਇਹ ਔਖੀ ਹੈ ਗੱਲ ਸਮਝਣੀ, ਇੱਥੇ ਆ ਕੇ ਔਖਾ ਹੋ ਜਾਂਦਾ, ਹੋਰ ਔਖੀ ਹੈ ਇਹ ਸਮਝ ਲੈਣੀ, ਹੋਰ ਔਖੀ ਹੈ ਗੱਲ। ਇੱਥੇ ਆ ਕੇ ਨਹੀਂ ਮਨ ਮੰਨਦਾ ਹਰੇਕ ਦਾ। ਪੁੰਨ ਪਾਪ ਸਾਰੀ ਦੁਨੀਆ ਮੰਨਦੀ ਹੈ, ਸਾਰੇ ਧਰਮ ਮੰਨਦੇ ਨੇ, Sikh ਧਰਮ ਨਹੀਂ ਮੰਨਦਾ ਪੁੰਨ ਪਾਪ। ਇੱਥੋਂ ਹੀ ਫਰਕ ਹੈ, ਇਹੀ ਨਿਆਰਾਪਣ ਹੈ ਇਹਦਾ, ਇਹੀ ਨਿਆਰਾਪਣ ਹੈ। ਕਿਉਂਕਿ ਸੋਚਣਾ ਬੰਦ ਕਰਦਾ ਹੈ ਬਾਣੀ, ਸੋਚਣਾ ਸੋਚਣਾ ਬੰਦ, ਤੂੰ ਕੁਛ ਨਹੀਂ ਕਰਦਾ। ਸੋਚਣਾ ਬੰਦ ਕਰਨਾ ਔਖਾ। ਜੇ ਸੋਚਣਾ ਬੰਦ ਕਰ ਦੇਵੇ, ਆਪਣੀ ਮਰਜ਼ੀ ਛੱਡ ਦੇਵੇ, ਫਿਰ ਜੋ ਹੋ ਰਿਹਾ ਫਿਰ ਉਹਦੇ ਭਾਣੇ 'ਚ ਹੋ ਰਿਹਾ। ਉਹ ਤੋਂ ਪਹਿਲਾਂ ਚਾਹੇ ਭਾਣੇ 'ਚ ਹੋ ਰਿਹਾ, ਪਰ ਇਹ ਮੰਨਦਾ ਮੈਂ ਕਰਦਾ। ਸਵਾਲ ਮੰਨਣ ਦਾ, ਇਹਦੇ ਹੋਰ ਕੁਝ ਨਹੀਂ। ਇਹ ਮੰਨ ਕੇ ਕਰਦਾ ਮੈਂ ਕਰਦਾ, ਜਾਂ ਸੋਚ ਕੇ ਕਰਦਾ, ਮੰਨ ਕੇ ਕਰਦਾ ਮੈਂ ਕਰਦਾ। ਉਹ ਮੰਨ ਕੇ ਕਰਨਾ ਅਗਿਆਨਤਾ ਹੈ, ਅਗਿਆਨਤਾ ਕਰਕੇ ਹੀ ਭਰਮੇ ਭੁੱਲਦਾ ਆਵੇ, ਔਰ ਪਾਪ ਨਹੀਂ ਹੈ ਕੋਈ ਵੀ। ਪਾਪ ਉਦੋਂ ਵੀ ਨਹੀਂ, ਸੋਚੇ ਦੇ ਵੀ ਪਾਪ ਨਹੀਂ, ਬਿਨਾਂ ਸੋਚੇ ਦੇ ਵੀ ਪਾਪ ਨਹੀਂ। ਅਗਿਆਨਤਾ ਜ਼ਰੂਰ ਹੈ। ਮੈਂ ਕਰਦੇ ਦੀ ਨਾ ਆਪਣੇ ਤੇ ਲਾ ਲਈ ਨਾ, ਹੋ ਮੈਂ ਕਰਦਾ, ਮੈਂ ਕਰਦਾ, ਅਗਿਆਨਤਾ। ਅਗਿਆਨਤਾ ਜਿੰਨਾ ਚਿਰ ਹੈਗੀ ਓਨਾ ਚਿਰ ਜਨਮ ਲਊਗਾ।
ਪੂਰੀ ਰੋਸ਼ਨੀ ਨਹੀਂ ਹੈ ਅੰਦਰ, ਭਰਮ ਹੈਗਾ ਅੰਦਰ। ਭਰਮੇ ਭੂਲਾ ਜਨਮ ਲੈਣਾ ਪਊਗਾ। ਭਰਮ ਕਾਰਨ ਹੈ ਜਨਮ ਦਾ, ਕਰਮ ਕਾਰਨ ਨਹੀਂ ਹੈ ਜਨਮ ਦਾ। ਜਨਮ ਦਾ ਕਾਰਨ ਭਰਮ ਹੈ, ਕਰਮ ਨਹੀਂ ਹੈ। ਉਹਨਾਂ ਨੇ ਕਰਮ ਮੰਨ ਲਿਆ ਬੁੱਧੀਹੀਨਾਂ ਨੇ, ਥੋੜੀ ਬੁੱਧੀ ਵਾਲਿਆਂ ਨੇ ਕਰਮ ਨੂੰ ਜਨਮ ਮੰਨ ਲਿਆ। ਕਰਮ ਦਾ ਜਨਮ, ਕਰਮ ਦਾ ਸਰੀਰ ਦੇ ਬਾਅਦ ਹੈ।